ਅੱਜ ਆਪਾਂ ਗੱਲ ਕਰਾਂਗੇ ਮੋਸਟ ਟ੍ਰੈਂਡਿੰਗ ਕੰਟਰੀ ਬੁਲਗਾਰੀਆ ਦੀ। ਬੁਲਗਾਰੀਆ ਹੁਣ ਸ਼ੈਨਗਨ ਦੇ ਵਿੱਚ ਪ੍ਰੋਪਰ ਹੋ ਗਿਆ ਇੱਕ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ, ਤੇ ਸਾਰਿਆਂ ਦੇ ਸਵਾਲ ਇਹ ਆ ਰਹੇ ਆ ਕਿ ਕਿੱਦਾਂ ਉੱਥੇ ਕੰਮ ਹੁੰਦਾ, ਕਿੰਨਾ ਟਾਈਮ ਲੱਗਦਾ ਵੀਜ਼ੇ ਲੱਗਣ ਦੇ ਵਿੱਚ, ਕਿਹੜੇ ਕਿਹੜੇ ਕੰਮ ਅਵੇਲੇਬਲ ਆ, ਕਿੰਨੀ ਸੈਲਰੀ ਆ, ਕਿੰਨੇ ਟਾਈਮ ਲਈ ਆ, ਉਹ ਸਾਰੀ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਇਹ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਨਵੀਆਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਆਪਾਂ ਹਾਜ਼ਰ ਹੁੰਦੇ ਰਵਾਂਗੇ। ਅੱਜ ਆਪਾਂ ਗੱਲ ਕਰੀਏ ਮੋਸਟ ਟ੍ਰੈਂਡਿੰਗ ਕੰਟਰੀ ਜਿਹੜੀ ਹੈਗੀ ਹੈ ਬੁਲਗਾਰੀਆ, ਕਿਉਂ ਜਾਣਾ ਚਾਹੀਦਾ? ਪਹਿਲੀ ਗੱਲ ਤਾਂ ਮੋਸਟ ਟ੍ਰੈਂਡਿੰਗ ਕੰਟਰੀ ਹੈ, ਸ਼ੈਨਗਨ ਦੇ ਵਿੱਚ ਹੁਣੇ-ਹੁਣੇ ਐਂਟਰ ਹੋਈ ਹੈ ਤੇ ਬਹੁਤ ਵੈਕੈਂਸੀਜ਼ ਉੱਥੇ ਅਵੇਲੇਬਲ ਨੇ। ਇਸ ਟਾਈਮ ਜਿਹੜਾ ਸਭ ਤੋਂ ਮੋਸਟ ਟ੍ਰੈਂਡਿੰਗ ਕੰਮ ਚੱਲ ਰਿਹਾ, ਏਅਰਪੋਰਟ ਦਾ ਕੰਮ ਚੱਲ ਰਿਹਾ। ਏਅਰਪੋਰਟ ਦੇ ਵਿੱਚ ਵੈਕੈਂਸੀਜ਼ ਬਹੁਤ ਵਧੀਆ ਨੇ। ਏਅਰਪੋਰਟ ਦੇ ਵਿੱਚ ਆਲਰੇਡੀ ਸਾਡੇ ਹੁਣੇ ਬੱਚੇ ਗਏ ਨੇ, ਉਹਨਾਂ ਦੇ ਤੁਸੀਂ ਸਕਸੈਸ ਸਟੋਰੀਆਂ ਸਾਡੇ ਪੇਜ ਤੇ ਜਾ ਕੇ ਦੇਖ ਸਕਦੇ ਹੋ, ਸਾਡੇ ਇੰਸਟਾਗ੍ਰਾਮ ਤੇ ਦੇਖ ਸਕਦੇ ਹੋ, YouTube ਤੇ ਦੇਖ ਸਕਦੇ ਹੋ। ਤੁਸੀਂ ਹੋਰ ਸਾਡੀਆਂ ਵੀਡੀਓਜ਼ ਦੇਖ ਕੇ ਉਹਨਾਂ 'ਚ ਦੇਖ ਸਕਦੇ ਕੰਮ ਕਿੱਦਾਂ ਦਾ ਹੈ। ਉਸ ਤੋਂ ਬਾਅਦ ਉੱਥੇ ਸੈਲਰੀ ਜਿਹੜੀ ਹੈਗੀ ਆ, ਉੱਥੇ ਇਸ ਟਾਈਮ ਛੇ ਸੌ ਤੋਂ ਲੈ ਕੇ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਤੱਕ ਹੈਗੀ ਆ, ਅਕੋਰਡਿੰਗ ਟੂ ਤੁਹਾਡੀ ਪ੍ਰੋਫਾਈਲ ਆ। ਪਹਿਲਾਂ EMPLOYER ਤੁਹਾਡੇ ਨਾਲ ਇੰਟਰੈਕਸ਼ਨ ਕਰਦਾ ਹੈ ਇੰਟਰਵਿਊ ਦੇ ਵਿੱਚ। ਇੰਟਰਵਿਊ ਇੱਕ ਤਰੀਕੇ ਦੇ ਨਾਲ ਤੁਹਾਡੇ ਬਾਰੇ ਇਨਫੋਰਮੇਸ਼ਨ ਲਈ ਜਾਂਦੀ ਹੈ, ਕੰਮ ਬਾਰੇ ਦੱਸਿਆ ਜਾਂਦਾ, ਤੁਹਾਡੀ ਸੈਲਰੀ ਕਿੰਨੀ ਆ ਉਹਦੇ ਬਾਰੇ ਦੱਸਿਆ ਜਾਂਦਾ। ਇਹਦੇ ਨਾਲ ਇੱਕ ਚੀਜ਼ ਹੋ ਜਾਂਦੀ ਹੈ, ਜਿਹੜਾ ਤੁਹਾਡਾ ਕੰਸਲਟੈਂਟ ਆ ਉਹ ਇੱਕ ਤਰੀਕੇ ਦਾ ਤੁਹਾਡੀ ਸਿਰਫ ਫਾਈਲ ਪ੍ਰਪੇਅਰ ਲਈ ਰਹਿ ਜਾਂਦਾ, ਬਾਕੀ ਸਾਰੀ ਚੀਜ਼ਾਂ ਤੁਹਾਨੂੰ ਕਲੀਅਰ ਹੋ ਜਾਂਦੀਆਂ, ਸਾਨੂੰ ਕੀ ਮਿਲੂਗਾ, ਕਿਵੇਂ ਮਿਲੂਗਾ, ਕਿ ਉੱਥੇ ਕੀ ਕੀ ਮਿਲੂਗਾ। ਹੁਣ ਜਿਹੜੇ ਸਾਡੇ ਬੱਚੇ ਉੱਥੇ ਗਏ ਹੋਏ ਨੇ, ਉਹ ਬਹੁਤ ਸੋਹਣਾ ਰਿਸਪੌਂਸ ਦੇ ਰਿਹਾ, because company the reputation ਬਹੁਤ ਵਧੀਆ, ਏਅਰਪੋਰਟ ਆਲਰੇਡੀ ਵਧੀਆ ਇੱਕ ਕਲਾਸ ਹੈ। ਤੁਸੀਂ ਉੱਥੇ ਕੰਸਟਰਕਸ਼ਨ ਦਾ ਕੰਮ, ਤੁਸੀਂ ਡਿਲੀਵਰੀ ਦਾ ਕੰਮ, ਹੋਰ ਕੰਮ ਬਹੁਤ ਨੇ, ਪਰ ਏਅਰਪੋਰਟ ਦੀ ਜੌਬ ਦੀ ਇਸ ਟਾਈਮ ਹਾਈਪ ਬਹੁਤ ਜ਼ਿਆਦਾ ਆ। ਜਿਵੇਂ ਸਾਨੂੰ ਬੱਚਿਆਂ ਦਾ, ਕੈਂਡੀਡੇਟ ਦਾ ਰਿਸਪੌਂਸ ਆਉਂਦਾ, ਉਵੇਂ ਸਾਡਾ ਵੀ ਕੌਨਫੀਡੈਂਸ ਜਿਹੜਾ ਹੈਗਾ ਉਹ ਬਿਲਡ ਅਪ ਹੁੰਦਾ ਵਾ। ਉਸ ਤੋਂ ਬਾਅਦ ਜਿਹੜਾ ਇਸ ਟਾਈਮ ਵੀਜ਼ਾ ਵਰਕ ਪਰਮਿਟ ਆ, ਉਹ ਡੇਢ ਤੋਂ ਦੋ ਮਹੀਨੇ ਦੇ ਵਿੱਚ ਇਸ ਟਾਈਮ ਜਿਹੜਾ ਟ੍ਰੈਂਡਿੰਗ 'ਚ ਆ ਰਿਹਾ ਵਾ, ਜਲਦੀ ਤੋਂ ਜਲਦੀ ਆ ਰਿਹਾ, ਕਿਉਂਕਿ ਆਲਰੇਡੀ ਉਹਦੇ ਵਿੱਚ ਵੀਜ਼ੇ ਕਲੀਅਰ ਹੋ ਚੁੱਕੇ ਆ। ਜਦੋਂ ਵਰਕ ਪਰਮਿਟ ਉੱਥੋਂ ਦੀਆਂ ਵਰਕ ਪਰਮਿਟ ਦੀਆਂ ਏਜੰਸੀਆਂ ਚੈੱਕ ਕਰਦੀਆਂ ਨੇ, ਉਹ ਵੈਰੀਫਿਕੇਸ਼ਨ ਕਰਕੇ ਜਲਦੀ ਤੋਂ ਜਲਦੀ ਤੁਹਾਨੂੰ ਦੇ ਦਿੰਦੀਆਂ। ਜਦੋਂ ਇੱਕ ਵਾਰੀ ਵੈਰੀਫਿਕੇਸ਼ਨ ਨਿਕਲ ਜਾਂਦੀ ਆ, ਦੂਜੀ ਵੈਰੀਫਿਕੇਸ਼ਨ ਨੂੰ ਟਾਈਮ ਨਹੀਂ ਲੱਗਦਾ। ਉਸ ਤੋਂ ਬਾਅਦ ਜਦੋਂ ਵਰਕ ਪਰਮਿਟ ਆਉਂਦੇ ਆ, ਉਹ ਕੰਪਨੀ ਦੇ ਸਾਰਾ ਕੁਝ ਕਲੀਅਰ ਆ ਆਲਰੇਡੀ। ਆਪਾਂ ਅਪਾਇੰਟਮੈਂਟ ਦਿੱਲੀ ਐਮਬੈਸੀ ਦੇ ਵਿੱਚ ਸਬਮਿਸ਼ਨ ਕਰਵਾਉਂਦੇ ਆ, ਖੁਦ ਵਰਕ ਪਰਮਿਟ ਦੇ ਤੁਸੀਂ ਆਪ ਜਾ ਕੇ ਸਬਮਿਸ਼ਨ ਕਰਵਾਉਂਦੇ ਹੋ, ਬਾਇਓਮੈਟ੍ਰਿਕ ਹੁੰਦੇ ਆ, ਤੁਹਾਨੂੰ ਈਵਨ ਜਿਹੜਾ ਉੱਥੋਂ ਦਾ ਐਮਬੈਸਡਰ ਖੁਦ ਟਰੀਟ ਕਰਦਾ। ਜਿਹੜੀ ਇਹਦੀ ਅਪਾਇੰਟਮੈਂਟ ਆ ਉਹ ਨਾਰਮਲੀ ਮਿਲ ਜਾਂਦੀਆਂ ਨੇ ਜਿਹੜੀਆਂ ਕੰਪਨੀਆਂ ਦੇ ਵਿੱਚ ਹਰ ਇੱਕ ਚੀਜ਼ ਡਿਟੇਲਸ ਕਲੀਅਰ ਆ। ਇੱਕ ਇਹ ਗਵਰਨਮੈਂਟ ਕੰਪਨੀਆਂ ਨੇ, ਇਹਨਾਂ ਨੂੰ ਛੇਤੀ ਜਦੋਂ ਇਹ ਮੇਲ ਕਰਦੀ ਹੈ ਤੇ ਨਾਲ ਦੀ ਨਾਲ ਇਹਨਾਂ ਨੂੰ ਅਪਾਇੰਟਮੈਂਟਸ ਮਿਲ ਜਾਂਦੀਆਂ ਨੇ। ਅਦਰਵਾਈਜ਼ ਅਪਾਇੰਟਮੈਂਟਸ ਜਿਹੜੀਆਂ ਹੈਗੀਆਂ ਉਹ ਇੱਕ ਸਾਲ, ਡੇਢ ਸਾਲ, ਬਹੁਤ ਲੰਬਾ ਟਾਈਮ ਦੇ ਵਿੱਚ ਪੈਂਡਿੰਗ ਆ। ਨਾਰਮਲ ਕੰਪਨੀਆਂ ਨੂੰ ਇਸ ਟਾਈਮ ਅਪਾਇੰਟਮੈਂਟਸ ਨਹੀਂ ਮਿਲ ਰਹੀਆਂ। ਸੋ ਜੋ ਤੁਸੀਂ ਜਾਣਾ ਚਾਹੁੰਦੇ ਹੋ ਏਅਰਪੋਰਟ ਦੇ ਕੰਮ ਦੇ ਵਿੱਚ, ਇਹ ਬੈਸਟ ਟਾਈਮ ਆ।
ਪਹਿਲੀ ਗੱਲ, ਇੱਕ ਹੋਰ ਮੈਨੂੰ ਸਵਾਲ ਹੁੰਦਾ ਵੀ ਕਿੰਨੇ ਟਾਈਮ ਦਾ? ਤਿੰਨ ਸਾਲ ਦਾ ਇਹ T R C programme ਹੈ। ਇੱਥੋਂ ਵਰਕ ਪਰਮਿਟ ਜਿਹੜਾ ਹੈਗਾ ਚਾਰ ਮਹੀਨੇ ਦਾ, ਛੇ ਮਹੀਨੇ ਦਾ ਸਟੈਂਪ ਹੁੰਦਾ, ਪੰਤਾਲੀ ਦਿਨ ਦੀ ਐਂਟਰੀ ਮਿਲਦੀ ਆ। ਜਾ ਕੇ ਤੁਹਾਡੇ ਪੇਪਰ ਜਮ੍ਹਾਂ ਹੁੰਦੇ ਆ, ਤੁਹਾਨੂੰ ਕੰਮ ਦੱਸਿਆ ਜਾਂਦਾ ਤੇ ਚਾਰ ਤੋਂ ਪੰਜ ਦਿਨਾਂ 'ਚ ਤੁਹਾਡੇ ਬਾਇਓਮੈਟ੍ਰਿਕ ਹੋ ਕੇ ਵੀਹ ਤੋਂ ਪੱਚੀ ਦਿਨਾਂ 'ਚ ਤੁਹਾਨੂੰ ਤਿੰਨ ਸਾਲ ਦੀ T R C ਮਿਲ ਜਾਂਦੀ ਆ। ਇਹਦੇ ਵਿੱਚ ਇਹ ਆ ਕਿ ਤੁਹਾਨੂੰ ਜਿਹੜਾ ਰੈਗੂਲਰ ਕੰਮ ਆ ਉਹ ਤਿੰਨ ਸਾਲ ਲਈ ਮਿਲ ਜਾਂਦਾ। ਕੱਲ੍ਹ ਨੂੰ ਟੁੱਟਵਾਂ ਕੰਮ ਨਹੀਂ, ਜਿਵੇਂ ਲੋਕੀ ਪੁਰਤਗਾਲ 'ਚ ਜਾਂ ਸਪੇਨ ਦੇ ਵਿੱਚ ਕੰਮ ਕਰਦੇ ਆ, ਉਹ ਅੱਜ ਤਿੰਨ ਮਹੀਨੇ, ਚਾਰ ਮਹੀਨੇ ਮਿਲਨੇ, ਚਾਰ ਮਹੀਨੇ ਕੰਮ ਮਿਲ ਗਿਆ, ਸੀਜ਼ਨਲ ਮਿਲ ਗਿਆ, ਉਸ ਤੋਂ ਬਾਅਦ ਫਿਰ ਦੋ ਮਹੀਨੇ ਵਿਹਲੇ ਬੈਠੇ ਰਹੇ। ਉਹ ਪੈਸੇ ਦਾ ਕੀ ਕਰਨਾ ਜਦੋਂ ਆਪਾਂ ਦੋ ਮਹੀਨੇ ਪਹਿਲਾਂ ਚਾਰ ਚਾਰ ਮਹੀਨੇ ਪੈਸਾ ਕਮਾਇਆ, ਮੁੜ ਕੇ ਆਪਾਂ ਉਹਦੇ ਵਿੱਚ ਲਾ ਦਿੰਨੇ ਆ। ਸੋ ਇੱਥੇ ਰੈਗੂਲਰ ਕੰਮ ਆ, ਸੈਲਰੀਆਂ ਤੁਹਾਡੀ ਅਕੋਰਡਿੰਗ ਟੂ ਪ੍ਰੋਫਾਈਲ ਹੋ ਜਾਂਦੀਆਂ ਨੇ। ਜਿੱਦਾਂ ਦੇ ਤੁਹਾਡੇ ਸਕਿੱਲਸ ਨੇ, ਤੁਸੀਂ ਉਹਦੇ ਅਕੋਰਡਿੰਗ ਆਪਣੀ ਜੌਬ ਅਪਾਇੰਟਮੈਂਟ ਲੈ ਲੈਂਦੇ ਹੋ। ਇੱਕ ਏਅਰਪੋਰਟ ਦੇ ਇੱਕ ਪੂਰਾ ਸ਼ਹਿਰ ਵਾਂਗੂ ਹੀ ਵਸਦਾ ਹੁੰਦਾ, ਉਹਦੇ ਵਿੱਚ ਹਰ ਇੱਕ ਆਪਸ਼ਨ ਹੁੰਦੀ ਆ। ਸੋ EMPLOYER ਤੁਹਾਡਾ ਜਿਹੜਾ ਐਚ ਆਰ ਤੁਹਾਨੂੰ ਸਿਲੈਕਟ ਕਰਦਾ, ਉਹ ਉਹਦੇ ਅਕੋਰਡਿੰਗ ਉਹਦੇ ਮਾਈਂਡ 'ਚ ਸੈੱਟ ਹੋ ਜਾਂਦਾ ਇਹਨੂੰ ਕਿੱਥੇ ਸੈੱਟ ਕਰਨਾ। ਉਸ ਤੋਂ ਬਾਅਦ ਜਿਹੜਾ ਇੱਥੋਂ ਵੀਜ਼ਾ ਇਸ ਟਾਈਮ ਟਾਈਮ ਜਿਹੜਾ ਪ੍ਰੋਸੈਸ ਹੈ, ਉਹ ਇੱਕ ਮੇਨ ਕੁਐਸਚਨ ਆ ਰਿਹਾ ਸੀ, ਹੁਣ ਬੁਲਗਾਰੀਆ ਪ੍ਰੋਸੈਸ ਟਾਈਮ ਕਿੰਨਾ ਲੈ ਰਿਹਾ? ਸਿਰਫ ਪੰਦਰਾਂ ਦਿਨ ਦਾ ਟਾਈਮ ਇਸ ਟਾਈਮ ਲੱਗ ਰਿਹਾ। ਜਿਹੜਾ ਵੀਜ਼ਾ ਬਹੁਤ ਜਲਦੀ ਆ ਰਹੇ ਨੇ। ਇੱਕ ਜ਼ਰੂਰ ਗੱਲ ਇਹਦੇ ਵਿੱਚ ਐਡ ਕਰ ਦੇਣਾ ਕਿ ਵੀਜ਼ਾ ਲੱਗਣ ਤੋਂ ਬਾਅਦ ਤੁਸੀਂ ਆਪਣੇ ਜਿਹੜਾ ਲਾਇਸੈਂਸ ਆ ਉਹ ਆਈਡੀਪੀ ਜ਼ਰੂਰ ਕਰਾ ਲੈਣੇ, ਇੰਟਰਨੈਸ਼ਨਲ ਜ਼ਰੂਰ ਕਰਾ ਲੈਣੇ ਆ। ਵੀਜ਼ਾ ਕਾਪੀ ਨਾਲ ਲੈ ਕੇ ਫਟਾਫਟ ਉਸ ਤੋਂ ਬਾਅਦ ਆਈਡੀਪੀ ਕਰਾਉਣਾ ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਉਹਦੇ ਨਾਲ ਤੁਹਾਡੀ ਸੈਲਰੀ ਇਨਹਾਂਸ ਹੋ ਜਾਂਦੀ ਹੈ, ਵੱਧ ਜਾਂਦੀ ਹੈ, ਵਧੀਆ ਹੋ ਜਾਂਦੀ ਹੈ। ਤੁਹਾਨੂੰ ਉਹਦੇ ਸੌ ਯੂਰੋ ਐਕਸਟਰਾ ਕੰਪਨੀ ਪੇ ਕਰਦੀ ਹੈ, ਜੋ ਸਾਡੇ ਕੈਂਡੀਡੇਟ ਸਾਨੂੰ ਦੱਸ ਰਹੇ ਆ, ਜੋ ਸਾਡਾ EMPLOYER ਸਾਨੂੰ ਦੱਸ ਰਿਹਾ, ਉਹਦੇ ਵਿੱਚ ਉਹ ਪਲੱਸ ਦੇ ਵਿੱਚ ਆ ਜਾਂਦੇ ਆ। ਕੱਲ੍ਹ ਨੂੰ ਤੁਸੀਂ ਉੱਥੇ ਲੋਡਿੰਗ ਅਨਲੋਡਰ ਦੇ ਵਿੱਚ ਦੇ ਵਿੱਚ ਵੀ ਡਰਾਈਵਿੰਗ ਦਾ ਕੰਮ ਕਰ ਸਕਦੇ ਹੋ, ਹੋਰ ਕੰਮ ਉੱਥੇ ਏਅਰਪੋਰਟ ਤੇ ਹੋ ਜਾਂਦੇ ਆ, ਤੁਹਾਡਾ ਪਲੱਸ ਪੁਆਇੰਟ ਹੋ ਜਾਂਦਾ ਜਿਹੜਾ ਤੁਸੀਂ ਇੱਥੋਂ ਕਰਕੇ ਜਾ ਸਕਦੇ ਹੋ। ਬਾਕੀ ਤੁਹਾਡੀ ਸਕਿੱਲ ਦੇ ਅਕੋਰਡਿੰਗ ਆ, ਤੁਸੀਂ ਸੈਲਰੀ ਆਪਣੀ ਵਧਾ ਲੈਂਦੇ ਹੋ। ਜਿਹੜੇ ਮੈਂ ਪਹਿਲਾਂ ਆਲਰੇਡੀ ਭੇਜੇ ਹੋਏ ਸੀ ਕੈਂਡੀਡੇਟ ਕੰਸਟਰਕਸ਼ਨ ਕੰਪਨੀਆਂ ਦੇ ਵਿੱਚ, ਉਹ ਮੈਂ ਸਾਢੇ ਪੰਜ ਸੌ ਛੇ ਸੌ ਯੂਰੋ ਤੇ ਭੇਜੇ ਸੀ, ਉਹਨਾਂ ਨੂੰ ਗਿਆਰਾਂ ਬਾਰਾਂ ਸੌ ਯੂਰੋ ਇਸ ਟਾਈਮ ਮਿਲ ਰਿਹਾ। ਮਿਹਨਤ ਕਰ ਰਹੇ ਆ, ਕਮਾ ਰਹੇ ਆ। ਜਿੰਨੀ ਮਿਹਨਤ ਕਰੋਗੇ, ਹਰ ਕੰਟਰੀ ਦਾ ਰੂਲ ਆ ਕਿ ਉਹਨਾਂ ਤੁਹਾਨੂੰ ਪੈਸਾ ਮਿਲ ਜਾਂਦਾ, ਸਿਰਫ ਤੁਸੀਂ ਕੰਮ ਕਰਨ ਵਾਲੇ ਚਾਹੀਦੇ ਹੋ। ਤੀਜਾ ਇਹਦੇ ਵਿੱਚ ਇਹ ਆ ਕਿ ਸਿਰਫ ਕਈ ਕਈ ਪੁੱਛਦੇ ਆ ਕਿ ਵੀ ਇਹਦੇ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ। ਪਾਸਪੋਰਟ ਫੋਟੋ, ਤੁਹਾਡੀ ਕੁਆਲੀਫਿਕੇਸ਼ਨ ਡਾਕੂਮੈਂਟ ਤੇ ਤੁਹਾਡੀ ਲੋਕਲ ਥਾਣੇ ਦੀ ਪੀਸੀਸੀ, ਉਹ ਪਟਿਆਲਾ ਹਾਊਸ ਤੋਂ ਪੋਸਟਲ ਚਾਹੀਦੀ ਹੈ। ਹੋਰ ਇਹਦੇ ਵਿੱਚ ਕੁਝ ਨਹੀਂ ਚਾਹੀਦਾ। ਇੱਕ ਤੁਹਾਡਾ ਲਾਇਸੈਂਸ ਜ਼ਰੂਰ, ਜੇ ਤੁਸੀਂ ਆਪਣੀ ਸੈਲਰੀ ਨੂੰ ਵਧਾਉਣਾ ਚਾਹੁੰਦੇ ਹੋ, ਵਧੀਆ ਸੈਲਰੀ ਲੈਣਾ ਚਾਹੁੰਦੇ ਹੋ, ਲਾਇਸੈਂਸ ਲੈਣਾ ਵੀ ਬਹੁਤ ਵਧੀਆ ਗੱਲ ਆ ਕਿ ਲਾਇਸੈਂਸ ਤੁਹਾਡਾ ਨਾਲ ਹੋਵੇ। ਤੁਸੀਂ ਇਹਦੇ ਵਿੱਚ ਆਪਣਾ ਕੇਸ ਅਪਲਾਈ ਕਰ ਸਕਦੇ ਹੋ। ਟਾਈਮ ਪ੍ਰੋਸੈਸ ਬਹੁਤ ਘੱਟ ਆ। ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵਧੀਆ ਟ੍ਰੈਂਡਿੰਗ ਜਿਹੜੀ ਕੰਟਰੀ ਆ ਉਹ ਬੁਲਗਾਰੀਆ ਤਾਂ ਹੀ ਚੱਲ ਰਿਹਾ। ਕਰੋਸ਼ੀਆ ਤੋਂ ਬਾਅਦ ਇਸ ਟਾਈਮ ਟ੍ਰੈਂਡ ਸੈੱਟ ਬੁਲਗਾਰੀਆ ਨੇ ਕਰਤਾ, ਰੋਮਾਨੀਆ ਨੂੰ ਟਾਈਮ ਲੱਗਦਾ, ਇਸ ਲਈ ਸਭ ਤੋਂ ਜ਼ਿਆਦਾ ਲੋਕੀ ਜਿਹੜੀ ਉਹਨਾਂ ਦੀ ਫਸਟ ਪ੍ਰੈਫਰੈਂਸ ਆ ਉਹ ਬੁਲਗਾਰੀਆ। ਬਸ ਉਹਦੇ ਵਿੱਚ ਬੁਲਗਾਰੀਆ ਦੇ ਵਿੱਚ ਇਹ ਆ ਕਿ ਨਾਰਮਲ ਕੰਪਨੀਆਂ ਨੂੰ ਡੇਟਾ ਨਹੀਂ ਮਿਲਦੀਆਂ, ਉਹਦੇ ਵਿੱਚ ਅਪਾਇੰਟਮੈਂਟ ਡੇਟ ਦੀ ਬੜੀ ਪ੍ਰੋਬਲਮ ਆ। ਸੋ ਵਧੀਆ ਰੈਪਿਊਟਡ ਜਿਹੜੀਆਂ ਜੌਬਸ ਹੁੰਦੀਆਂ ਨੇ, ਰੈਪਿਊਟਡ ਕੰਪਨੀਆਂ ਹੁੰਦੀਆਂ ਨੇ, ਉਹਨਾਂ ਨੂੰ ਅਪਾਇੰਟਮੈਂਟ ਮਿਲਦੀ ਹੈ ਜਲਦੀ। ਜੇ ਤੁਸੀਂ ਇਹਦੇ ਵਿੱਚ ਲਾਹਾ ਲੈਣਾ ਚਾਹੁੰਦੇ ਹੋ, ਆਪਣੀ ਲਾਈਫ ਨੂੰ ਸੈਟਲ ਕਰਨਾ ਚਾਹੁੰਦੇ ਹੋ ਤੇ ਬੁਲਗਾਰੀਆ ਬਹੁਤ ਵਧੀਆ ਆਪਸ਼ਨ ਹੈ। ਤੁਸੀਂ ਇਹਦੀ ਸਕਸੈਸ ਸਟੋਰੀਆਂ ਸਾਡੇ ਆਪਣੇ ਪੇਜ ਤੇ, YouTube ਤੇ, ਸਾਡੇ Instagram ਦੇ ਪੇਜ ਤੇ ਜਾ ਕੇ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਆਪਸ਼ਨ ਹੈ। ਜਿੰਨੇ ਕਲਾਇੰਟ ਗਏ ਆ, ਬਹੁਤ ਸੋਹਣਾ ਰਿਸਪੌਂਸ ਕਰ ਰਹੇ ਨੇ। ਇਸ ਲਈ ਤੁਹਾਨੂੰ ਕਹਿ ਰਿਹਾ ਕਿ ਬੁਲਗਾਰੀਆ ਬਹੁਤ ਵਧੀਆ ਆਪਸ਼ਨ ਹੈ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ, ਨੀਚੇ ਕਮੈਂਟ ਦੇ ਵਿੱਚ ਤੁਸੀਂ ਆਪਣਾ ਮੈਸੇਜ ਛੱਡ ਦਿਓ, ਅਸੀਂ ਉਹਦੇ ਤੇ ਅਗਲੀ ਵੀਡੀਓ ਬਣਾ ਕੇ ਤੁਹਾਨੂੰ ਦਵਾਂਗੇ। ਆਪਣਾ ਬੈਸਟ ਦਵਾਂਗੇ, ਤੁਹਾਡੇ ਨਾਲ ਗਲਤ ਨਹੀਂ ਹੋਣ ਦਵਾਂਗੇ। ਜੇ ਤੁਸੀਂ ਜਾਣਾ ਚਾਹੁੰਦੇ ਹੋ ਬੁਲਗਾਰੀਆ ਤਾਂ ਬੈਸਟ ਆਪਸ਼ਨ ਤੁਹਾਡੇ ਲਈ ਸੈਵਨ ਸੀਜ਼ ਆ ਤੇ ਉੱਥੇ ਏਅਰਪੋਰਟ ਦੀ ਜੋਬ ਆ। ਜਲਦੀ ਆਓ, ਜਲਦੀ ਆਓ, ਯੂਰੋ ਕਮਾਓ, ਸੈਵਨ ਸੀਜ਼ ਦੇ ਗੁਣ ਗਾਓ। ਧੰਨਵਾਦ।